ਖਬਰ ਇਹ ਵੀ ਫੈਲੀ ਹੋਈ ਹੈ ਕਿ ਰੋਪੜ ਜ਼ਿਲ੍ਹੇ ਦਾ ਜਿਹੜਾ ਪਿੰਡ ਸਮਰਾਲਾ ਹੈ, ਸਮਰਾਲਾ ਦੇ ਲੋਕ ਇਸ ਲੈਂਡ ਪੂਲਿੰਗ ਪਾਲਿਸੀ ਦੇ ਲਈ ਜ਼ਮੀਨ ਦੇਣ ਦੇ ਲਈ ਤਿਆਰ ਹੋ ਚੁੱਕੇ ਨੇ।
ਜਿੱਕਣੇ ਕਰਤਾਰ ਰਮਲੇ ਦਾ ਗਾਣਾ ਆਇਆ ਤਾ, ਕਹਿੰਦਾ ਵਿਆਹ ਮੁਕਲਾਵੇ ਬਥੇਰੇ ਦੇਖੇ, ਪਰ ਹੱਥੋਂ ਪਾਈ ਨਹੀਂ ਦੇਖੀ। ਇਹ ਤਾਂ ਸਾਲੀ ਹੱਥੋਂ ਪਾਈ ਹੈ। ਬਿਲਕੁਲ ਨਹੀਂ ਜੀ ਰਾਜੇ, ਉਹ ਜਿਹੜੀਆਂ ਵਿੱਚ ਕਾਲੀਆਂ ਭੇਡਾਂ ਹੋਣੀਆਂ ਕੋਈ, ਉਹਨਾਂ ਨਾਲ ਗੱਲ ਠਾਲਤੀ। ਕਿਸੇ ਪਲਾਟ ਦੀ ਲੋੜ ਨਹੀਂ, ਕਿਸੇ ਸ਼ੋਰੂਮ ਦੀ ਲੋੜ ਨਹੀਂ। ਅਸੀਂ ਤਾਂ ਇਹ ਜ਼ਮੀਨ ਪਿੱਛੇ ਸ਼ਹੀਦੀਆਂ ਵੀ ਪਾ ਦੂੰਗੇ। ਮੈਂ ਤੁਹਾਨੂੰ ਆਪਣੀ ਗੱਲ ਦੱਸਦਾ, ਰੋਪੜ ਦੇ ਰੋਡਵੇ ਦੀ ਬੱਸ ਵਿੱਚ ਬੈਠੇ ਆ, ਸਰਹੰਦ ਜਾ ਕੇ ਦੋਏ ਟਾਇਰ ਚੱਕੇ ਖੁੱਲ੍ਹ ਗਏ। ਇਹ ਸਰਕਾਰ ਕਿਹੜੀਆਂ ਕਲੋਨੀਆਂ ਦੇ ਕੇ ਲੋਕਾਂ ਨੂੰ ਵਸਾ ਦੂਗੀ? ਉਹਦੇ ਬਾਅਦ ਫੇਰ ਗਿਆ ਡਰਾਈਵਰ ਇਹਨਾਂ ਦੇ ਡਿਪੂ 'ਚ, ਡਿਪੂ ਵਾਲੇ ਨੂੰ ਕਹਿੰਦੇ ਵੀ ਫਲਾਣਾ ਨੰਬਰ ਗੱਡੀ ਲੈ ਜਾ, ਉਹਨੂੰ ਸੈਲਫ ਮਾਰੀ, ਉਹਦੇ ਇੰਜਣੇ ਨਹੀਂ। ਅਸੀਂ ਸੋਨੇ ਦੀ ਚਿੜੀ ਕਿਉਂ ਦਈਏ ਕਿਸੇ ਨੂੰ? ਸੋਨੇ ਦੀ ਚਿੜੀ ਤੇ ਕੀਮਤੀ ਜਗ੍ਹਾ ਕੋਈ ਚੀਜ਼ ਹੈ ਉਹ ਨਹੀਂ।
ਸੋਨੇ ਬਦਲੇ ਜੇ ਤੁਹਾਨੂੰ ਉਹ ਹੀਰੇ ਦੇ ਰਹੇ ਕਹਿੰਦੇ ਜੀ ਅਸੀਂ।
ਮਹਾਰਾਜ, ਸਾਨੂੰ ਸੋਨਾ ਹੀ ਚਾਹੀਦਾ, ਸੋਨੇ ਦੀ ਚਿੜੀ ਚਾਹੀਦੀ ਹੈ ਅਸੀਂ। ਸਾਨੂੰ ਕੋਈ ਹੀਰਾ ਨਹੀਂ, ਕੋਈ ਪਲਾਟ ਨਹੀਂ, ਕੁਛ ਨਹੀਂ ਚਾਹੀਦਾ।
ਆਪਣੇ 4 ਕਿੱਲੇ ਆ ਜੀ ਪਿੰਡ ਸਮਰਾਲੇ ਦੇ।
ਚਾਰ ਚੋਂ ਕਿੰਨੇ ਕਿੱਲੇ ਦੇ ਰਹੇ ਹੋ ਸਰਕਾਰ ਨੂੰ?
ਨਾ, ਕੋਈ ਵੀ ਨਹੀਂ ਦੇਣਾ ਜੀ, ਬਿਲਕੁਲ ਇੱਕ ਇੰਚ ਵੀ ਨਹੀਂ ਦੇਣਾ ਜੀ। ਜਾਂ ਮਰ ਜਾਂਗੇ ਜਾਂ ਮਾਰ ਦਾਂਗੇ, ਪਰ ਜ਼ਮੀਨ ਨਹੀਂ ਦੇਣੀ ਕਿਸੇ ਨੂੰ।
ਅਸੀਂ ਤਾਂ ਇਹਨਾਂ ਮੂਹਰੇ ਹੱਥ ਬੰਨ੍ਹਤੇ, ਸਾਨੂੰ ਰੋਟੀ ਖਾਣ ਦਿਓ, ਹੀਰ ਰਾਂਝਾ ਗਾਉਣ ਦਿਓ, ਸਾਨੂੰ ਤੁਹਾਡੇ ਵਿਕਾਸ ਦੀ ਲੋੜ ਨਹੀਂ। 5 ਸਾਲ ਵਾਸਤੇ ਤੁਸੀਂ ਆ ਗਏ, ਸਾਲ ਇੱਕ ਰਹਿ ਗਿਆ, ਤੁਹਾਨੂੰ ਤੋਰ ਦੇਣਾ, ਮੁੜ ਕੇ ਆਪਣੇ ਘਰਾਂ ਜਾਇਓ।
25 ਸਾਲ ਰਾਜ ਕਰਨਾ ਜੀ ਉਹ ਕਹਿੰਦੇ।
ਹੈਂ ਜੀ?
25 ਸਾਲ।
ਬਾਦਲ ਵੀ 25 ਸਾਲ ਕਹਿੰਦਾ ਤਾ, ਕਿੱਥੇ ਗਿਆ? ਮਰ ਗਏ ਸਾਡੇ ਬਜ਼ੁਰਗ, ਲੰਗੋਟਾ ਲਾ ਕੇ ਨੰਗੇ ਪੈਰੀਂ ਚੱਲਦੇ, ਖੂਹ ਹੱਕਦੇ। ਅਸੀਂ ਹੁਣ ਜ਼ਮੀਨਾਂ ਛੱਡ ਦਈਏ, ਫਿਰ ਤਾਂ ਸਾਡਾ ਜੰਮਣ ਦਾ ਹੀ ਕੋਈ ਫਾਇਦਾ ਨਹੀਂ ਹੈਗਾ।
ਸਾਨੂੰ ਰਾਤ ਤੋਂ 12 ਵਜੇ ਤੋਂ ਬਾਅਦ ਜਾਗ ਆ ਜਾਂਦੀ ਆ, ਉਸ ਤੋਂ ਬਾਅਦ ਨੀਂਦ ਨਹੀਂ ਆਉਂਦੀ।
ਜੀ, ਸਾਡੀ ਸਹਿਮਤੀ ਹੈ ਉਹ ਨਹੀਂ, ਬਿਲਕੁਲ ਹੀ ਨਹੀਂ ਸਹਿਮਤੀ। ਸਹਿਮਤੀ ਨਹੀਂ ਹੈ, ਨਹੀਂ ਹੈ, ਨਹੀਂ ਹੈ, ਨਹੀਂ ਹੈ ਸਹਿਮਤੀ।
ਲੈਂਡ ਪੂਲਿੰਗ ਪਾਲਿਸੀ ਦੇ ਮਾਮਲੇ ਦੇ ਵਿੱਚ ਅੱਜ ਰੂਪਨਗਰ ਦੇ ਵਿੱਚ ਇੱਕ ਵਾਰ ਫਿਰ ਤੋਂ ਇਕੱਠ ਜਿਹੜਾ ਹੈਗਾ ਪਿੰਡ ਦੇ ਲੋਕਾਂ ਦੇ ਵੱਲੋਂ ਕੀਤਾ ਗਿਆ। ਵਾਰ-ਵਾਰ ਇਕੱਠ ਕਰ ਰਹੇ ਨੇ। ਹਾਲਾਂਕਿ ਇੱਕ ਪਾਸੇ ਸਰਕਾਰ ਇਹ ਵਿਸ਼ਵਾਸ ਦਿਵਾ ਰਹੀ ਹੈ ਲੋਕਾਂ ਨੂੰ ਵੀ ਭਾਈ, ਤੁਹਾਡੀ ਸਹਿਮਤੀ ਦੇ ਨਾਲ ਹੀ ਜ਼ਮੀਨਾਂ ਲਵਾਂਗੇ, ਜੇ ਸਹਿਮਤੀ ਹੈ ਤਾਂ ਤੁਹਾਡੀ ਜ਼ਮੀਨ ਨੂੰ ਹੱਥ ਤੱਕ ਨਹੀਂ ਲਾਇਆ ਜਾਊਗਾ। ਤੇ ਦੂਜੇ ਪਾਸੇ ਖਬਰ ਇਹ ਵੀ ਫੈਲੀ ਹੋਈ ਹੈ ਕਿ ਰੋਪੜ ਜ਼ਿਲ੍ਹੇ ਦਾ ਜਿਹੜਾ ਪਿੰਡ ਸਮਰਾਲਾ ਹੈ, ਸਮਰਾਲਾ ਦੇ ਲੋਕ ਇਸ ਲੈਂਡ ਪੂਲਿੰਗ ਪਾਲਿਸੀ ਦੇ ਲਈ ਜ਼ਮੀਨ ਦੇਣ ਦੇ ਲਈ ਤਿਆਰ ਹੋ ਚੁੱਕੇ ਨੇ। ਸੋ ਪਿੰਡ ਦੇ ਲੋਕ ਨੇ, ਗੱਲਬਾਤ ਕਰਦੇ ਹਾਂ ਕਿਉਂਕਿ ਇਹ ਚਰਚਾਵਾਂ ਬਹੁਤ ਲਗਾਤਾਰ ਜ਼ੋਰਾਂ ਤੇ ਨੇ ਇਹ ਚੀਜ਼ਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਤੁਹਾਡਾ?
ਰਜਿੰਦਰ ਸਿੰਘ ਜੀ।
ਰਜਿੰਦਰ ਸਿੰਘ ਜੀ, ਤੁਸੀਂ ਇਸ ਪਾਲਿਸੀ ਨੂੰ ਕਹਿੰਦੇ ਅਪਣਾਇਆ ਜੀ, ਬੜੀ ਚਰਚਾ ਛਿੜੀ ਹੋਈ ਹੈ ਜੀ।
ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ। ਅਸੀਂ 1 ਇੰਚ ਜ਼ਮੀਨ ਨਹੀਂ ਦਿੰਦੇ ਜੀ।
ਅੱਛਾ ਜੀ।
ਹਾਂਜੀ।
ਪਰ ਤੁਹਾਨੂੰ ਪਤਾ ਲੱਗਿਆ ਜੀ ਵੀ ਤੁਹਾਡੇ ਪਿੰਡ ਦੀ ਗੱਲ ਇਹ ਸਾਹਮਣੇ ਆ ਰਹੀ ਹੈ ਵੀ ਸ਼ਾਇਦ ਤੁਹਾਡੀ ਦਰਿਆ ਦੇ ਕੰਢੇ ਤੇ
ਇੱਕ ਅੱਧਾ
ਇੱਕ ਪਿੰਡ ਦੇ ਹੀ ਆ ਜੀ।
ਉਹ ਉਧਰ ਨਾਲ ਲੱਗੇ ਹੋਏ ਆ, ਜਿੱਦਾਂ ਮਤਲਬ ਕਿ ਆਮ ਆਦਮੀ ਪਾਰਟੀ ਦੇ ਹੀ ਬੰਦੇ ਆ, ਉਹੀ ਅਫਵਾਹ ਫੈਲਾ ਰਹੇ ਆ ਵੀ ਅਸੀਂ ਰਾਜੀ ਆ। ਮਤਲਬ ਕਿ ਅਸੀਂ ਬਿਲਕੁਲ ਰਾਜੀ ਨਹੀਂ, ਇਹ ਪਾਲਿਸੀ ਦਾ ਅਸੀਂ ਵਿਰੋਧ ਕਰਦੇ ਆ। ਅਸੀਂ ਬਿਲਕੁਲ ਆਪਣੀ ਜ਼ਮੀਨ ਨਹੀਂ ਦੇਣੀ ਹੈਗੀ, ਨਾ ਕੋਈ ਸਾਡੇ ਪਿੰਡ ਦਾ ਹੋਰ ਜ਼ਿਮੀਂਦਾਰ ਇਹ ਜ਼ਮੀਨ ਦੇ ਦੇਣ ਦੇ ਹੱਕ 'ਚ ਹੈਗਾ।
ਤੇ ਵਿਰੋਧ ਜਤਾਇਆ ਜੀ ਤੁਸੀਂ ਆਪਣਾ?
ਜਤਾਇਆ ਜੀ, ਬਿਲਕੁਲ ਜਤਾਇਆ ਜੀ। ਜਿੱਥੇ ਵੀ ਇਕੱਠ ਰੱਖਦੇ ਹਰੇਕ ਜਗ੍ਹਾ ਆਪਣਾ ਵਿਰੋਧ ਜਤਾਉਂਦੇ ਆ ਜੀ ਅਸੀਂ।
SDM ਸਾਹਿਬ ਨੂੰ ਤੁਸੀਂ ਦੇ ਕੇ ਆਏ ਹੋ?
ਗਏ ਸੀਗੇ ਜੀ, ਗਏ ਸੀਗੇ, ਉੱਥੇ ਹੀ ਮੰਗ ਪੱਤਰ ਦੇ ਆਏ ਜੀ। ਹਾਂਜੀ।
ਠੀਕ ਹੈ ਬਾਈ ਜੀ, ਤੁਹਾਡੀ ਵੀ ਹੈ ਉੱਥੇ ਜ਼ਮੀਨ?
ਤੇ ਮਤੇ ਪਾ ਕੇ ਦਿੱਤੇ। ਹਾਂਜੀ ਹਾਂ ਜੀ, ਸਮਰਾਲੇ ਵੀ ਸਾਡੀ ਜ਼ਮੀਨ ਹੈ ਜੀ, ਰੈਲੋਂ 'ਚ ਵੀ ਜ਼ਮੀਨ ਹੈ।
ਸਮਰਾਲਾ ਪਿੰਡ ਹੈ ਜੀ? ਤੇ ਦੋਹੇ ਪਿੰਡਾਂ ਦਾ ਜ਼ੋਰ ਦੇ ਨਾਲ ਇਹ ਖਬਰ ਚਲਾਈ ਜਾ ਰਹੀ ਹੈ ਜੀ, ਫੈਲੀ ਹੋਈ ਹੈ, ਮਤਲਬ ਕਿ ਲੋਕਾਂ ਦੇ ਵਿੱਚ ਚਰਚਾ ਹੈ ਵੀ ਇਹ ਦੋ ਪਿੰਡ ਰਾਜੀ ਹੋ ਗਏ ਆ।
ਬਿਲਕੁਲ ਨਹੀਂ ਜੀ ਰਾਜੇ, ਉਹ ਜਿਹੜੀਆਂ ਵਿੱਚ ਕਾਲੀਆਂ ਭੇਡਾਂ ਹੋਣੀਆਂ ਕੋਈ, ਉਹਨਾਂ ਨਾਲ ਗੱਲ ਠਾਲਤੀ। ਅਸੀਂ ਤਾਂ ਜ਼ਿਮੀਂਦਾਰ ਬੰਦੇ ਆ, ਪੰਜ ਸੱਤ ਪੁਸ਼ਤਾਂ ਦੇ ਸਾਡੇ ਬਜ਼ੁਰਗ ਖੇਤੀ ਕਰਦੇ ਆ। ਅਸੀਂ ਤਾਂ ਜ਼ਮੀਨ ਦਾ ਇੱਕ ਇੰਚ ਸਰਕਾਰ ਨੂੰ ਨਹੀਂ ਦੇਣਾ। ਹਾਲਾਂਕਿ ਅਸੀਂ ਸਰਕਾਰ ਦਾ ਵਿਰੋਧ ਕਰਦੇ ਆ, ਸਾਨੂੰ ਬਿਨਾਂ ਪੁੱਛੇ ਨਾ ਅਖਬਾਰਾਂ 'ਚ ਸਾਡੇ ਨੰਬਰ ਕਿਉਂ ਦਿੱਤੇ ਆ? ਇੱਕ ਪਾਸੇ ਤਾਂ ਸਰਕਾਰ ਕਹਿੰਦੀ ਜ਼ਿਮੀਂਦਾਰਾਂ ਨੂੰ ਪੁੱਛਿਆ ਜਾਊਗਾ, ਫਿਰ ਸਾਨੂੰ ਪੁੱਛ ਲੈਂਦੇ ਆ ਕੇ ਪਹਿਲਾਂ ਪਿੰਡ 'ਚ ਵੀ ਤੁਹਾਡੇ ਨੰਬਰ।
ਪੁੱਛਿਆ ਤਾਂ ਹੈਗਾ, ਨਾਲ ਕਹਿੰਦੇ ਮੀਟਿੰਗਾਂ ਹੋਈਆਂ ਜੀ ਤੁਹਾਡੀ।
ਸਾਨੂੰ ਪੁੱਛਿਆ ਜੀ? ਸਾਨੂੰ ਤਾਂ ਪੁੱਛਿਆ ਹੀ ਨਹੀਂ। ਸਾਨੂੰ ਤਾਂ ਜਦੋਂ ਅਖਬਾਰ 'ਚ ਖਬਰ ਆਈ, ਅਸੀਂ ਤਾਂ ਉਦਣ ਪੜ੍ਹੀ ਹੈ। ਉਦਣ ਦੇ ਪਿੰਡ ਇਕੱਠੇ ਕਰੇ, ਮਤੇ ਪਾਏ, SDM ਨੂੰ ਦਿੱਤੇ, ਹੋਰ ਜੋ ਕਾਰਵਾਈ ਤੇ ਪੂਰੀ ਕਾਰਵਾਈ ਕਰਤੀ। ਹੁਣ ਇਹ ਤੇ ਬਾਅਦ ਅਸੀਂ ਸੁਪਰੀਮ ਹਾਈ ਕੋਰਟ ਔਰ ਸੁਪਰੀਮ ਕੋਰਟ ਨੂੰ ਵੀ ਜਾਵਾਂਗੇ। ਅਸੀਂ ਜਾਣੀ ਇੱਕ ਇੰਚ ਜ਼ਮੀਨ ਨਹੀਂ ਦੇਣੀ, ਸਾਡੀ ਰੋਟੀ ਰੋਜੀ ਹੈ ਇਹ। ਸਾਡੀ ਜ਼ਮੀਨ ਖੋਹ ਹੋ ਗਈ ਤਾਂ ਅਸੀਂ ਮਰ ਜੂਗੇ।
ਉਹ ਕਿਹੜਾ ਕਹਿੰਦੇ ਜੀ ਖੋਹਣੀ ਆ, ਉਹ ਕਹਿੰਦੇ ਇੱਥੇ ਡਿਵੈਲਪ ਹੋਣਾ ਜੀ, ਜਿਹਦੇ ਵਿੱਚੋਂ ਤੁਹਾਨੂੰ ਜਦੋਂ ਇੱਕ ਰਿਹਾਇਸ਼ੀ ਮਿਲਣਾ ਜੀ 1000 ਗਜ਼ ਦਾ, 200 ਗਜ਼ ਦਾ ਕਮਰਸ਼ੀਅਲ ਜਿਹੜਾ ਮਿਲਣਾ ਜੀ, ਕਹਿੰਦੇ ਉਹਦਾ ਤਾਂ ਕਿਰਾਇਆ ਹੀ ਬਹੁਤ ਲੱਖਾਂ ਰੁਪਏ ਦੇ ਵਿੱਚ ਹੈ ਜੀ ਮਹੀਨੇ ਦਾ।
ਸਾਨੂੰ ਕਿਸੇ ਪਲਾਟ ਦੀ ਲੋੜ ਨਹੀਂ, ਕਿਸੇ ਸ਼ੋਰੂਮ ਦੀ ਲੋੜ ਨਹੀਂ। ਜੇ ਸਰਕਾਰ ਸਾਡੇ ਪੱਖ ਦੀ ਹੈਗੀ ਆ ਤਾਂ ਜਿੱਕਣ ਅਖਬਾਰ 'ਚ ਸਾਡੇ ਨੰਬਰ ਪਾਏ ਆ ਉਹਨਾਂ ਨਾਲ, ਓਕਣੇ ਹੀ ਦੁਬਾਰਾ ਅਖਬਾਰ 'ਚ ਸਾਡੇ ਨੰਬਰ ਕੱਢ ਦੇਣ ਪੰਜੇ ਪਿੰਡਾਂ ਦੇ।
ਤੁਹਾਡੀ ਕਿੰਨੀ ਜ਼ਮੀਨ ਆ ਗਈ ਜੀ?
ਮੇਰਾ ਇੱਕ ਕਿੱਲਾ ਜੀ, ਇੱਕ ਕਿੱਲੇ 'ਚ ਪੰਜ ਜੀ ਆ, ਅਸੀਂ ਖਾਵਾਂਗੇ ਕਿਆ? ਅਸੀਂ ਭੁੱਖੇ ਮਰ ਜਾਵਾਂਗੇ। ਅਸੀਂ ਨੰਬਰ ਬੋਲਦੇ ਜੀ, ਨੰਬਰ ਰੈਲੋ 'ਚ ਵੀ ਬੋਲਦੇ, ਸਮਰਾਲੇ 'ਚ ਬੋਲਦੇ।
ਤੁਹਾਡੇ ਨੰਬਰ ਵੀ ਬੋਲਦੇ ਉਸ ਪਾਲਿਸੀ ਦੇ।
ਅਸੀਂ ਤਾਂ ਇਹ ਜ਼ਮੀਨ ਪਿੱਛੇ ਸ਼ਹੀਦੀਆਂ ਵੀ ਪਾ ਦੂੰਗੇ, ਮਰ ਵੀ ਜਾਵਾਂਗੇ, ਸਾਨੂੰ ਮਰਨਾ ਚੰਗਾ, ਭੁੱਖੇ ਜ਼ਮੀਨ ਬਿਨਾਂ ਅਸੀਂ ਭੁੱਖੇ ਨਹੀਂ ਮਰਨਾ, ਅਸੀਂ ਲੜਾਈ ਲੜ ਕੇ ਮਰ ਜਾਵਾਂਗੇ, ਸਾਨੂੰ ਕੋਈ ਪਰਵਾਹ ਨਹੀਂ।
ਆਪਣੀ ਕਿੰਨੀ ਜ਼ਮੀਨ ਹੈ ਬਾਈ ਜੀ?
ਆਪਣੇ 4 ਕਿੱਲੇ ਆ ਜੀ ਪਿੰਡ ਸਮਰਾਲੇ ਦੇ। ਮਨ
ਚਾਰ ਚੋਂ ਕਿੰਨੇ ਕਿੱਲੇ ਦੇ ਰਹੇ ਹੋ ਸਰਕਾਰ ਨੂੰ?
ਨਾ ਕੋਈ ਵੀ ਨਹੀਂ ਦੇਣਾ ਜੀ, ਬਿਲਕੁਲ ਇੱਕ ਇੰਚ ਵੀ ਨਹੀਂ ਦੇਣਾ ਜੀ। ਉਹਦਾ ਦੋ ਤਿੰਨ ਬੰਦੇ ਆ ਸਾਡੇ ਪਿੰਡ 'ਚ ਗੁੰਮਰਾਹ ਕਰ ਰਹੇ ਆ ਜੀ ਵੀ ਜ਼ਮੀਨ ਦੇਣਾ, ਅਸੀਂ ਨਹੀਂ ਦੇਣੀ ਜੀ ਬਿਲਕੁਲ ਵੀ।
ਅੱਛਾ ਜੀ।
ਹਾਂਜੀ, ਜਾਂ ਮਰ ਜਾਂਗੇ ਜਾਂ ਮਾਰ ਦਾਂਗੇ, ਪਰ ਜ਼ਮੀਨ ਨਹੀਂ ਦੇਣੀ ਕਿਸੇ ਨੂੰ।
ਨਹੀਂ, ਮਤਲਬ ਕਿ ਤੁਸੀਂ ਚਾਹੁੰਦੇ ਨਹੀਂ ਵੀ ਤੁਹਾਡੀ ਡਿਵੈਲਪਮੈਂਟ ਹੋਵੇ ਜੀ ਇੱਥੇ?
ਹਾਂ ਜੀ, ਬਿਲਕੁਲ ਨਹੀਂ। ਸਰਕਾਰ ਧੱਕਾ ਕਰ ਰਹੀ ਹੈ ਜੀ ਇਹ। ਬਸ ਅਸੀਂ ਤਾਂ ਖੇਤੀਬਾੜੀ ਵਾਲੇ ਬੰਦੇ, ਬਸ ਸਰਕਾਰਾਂ ਧੱਕਾ ਲੱਗੀਆਂ ਜੀ ਬਹੁਤ ਜ਼ਿਆਦਾ ਕਰਨ ਜ਼ਿਮੀਂਦਾਰਾਂ ਨਾਲ। ਇਹਨਾਂ ਨੂੰ ਜ਼ਿਮੀਂਦਾਰੇ ਦਿਖਿਆ, ਹੋਰ ਕੋਈ ਨਹੀਂ ਦਿਖਿਆ ਇਹਨਾਂ ਨੂੰ।
ਨਹੀਂ, ਉਹ ਕਹਿੰਦੇ ਜੀ ਵੀ ਤੁਹਾਡੀਆਂ ਜ਼ਮੀਨਾਂ ਜਿਹੜੀਆਂ ਜੀ ਉਹ ਦਰਿਆ ਦੇ ਕੰਢੇ 'ਚ ਆ, ਉਹਨਾਂ ਦਾ ਤਾਂ ਕੋਈ ਹੈ ਹੀ ਨਹੀਂ ਫਾਇਦਾ ਜੀ, ਇਸ ਕਰਕੇ ਤੁਹਾਨੂੰ ਜਿਹੜੀਆਂ ਉਹ ਦਰਿਆ ਦੇ ਵਿੱਚ ਆਉਂਦੀਆਂ ਜੀ ਜ਼ਮੀਨਾਂ, ਉਹ ਪਾਣੀ ਦੀ ਮਾਰ ਵੀ ਪੈਂਦੀ ਜੀ, ਇਸ ਕਰਕੇ ਤੁਸੀਂ ਤਾਂ ਰਾਜੀ ਹੋਏ ਪਏ ਆ ਜੀ।
ਨਹੀਂ ਜੀ ਨਹੀਂ, ਨਾ ਪਾਣੀ ਦੀ ਮਾਰ ਵਾਲੀ ਹੈ ਉਹ ਨਹੀਂ।
ਇੱਥੇ ਬਿਲਡਿੰਗਾਂ ਬਣਾਉਂਗੇ ਜੀ, ਜੇ ਪਾਣੀ ਦੀ ਮਾਰ ਸਰਕਾਰ ਨੂੰ ਲੱਗ ਰਹੀ ਹੈ ਤੇ ਉੱਥੇ ਬਿਲਡਿੰਗਾਂ ਬਣਾਉਂਗੇ, ਪਰ ਉਹ ਜਿਹੜੇ ਲੋਕ ਉੱਥੇ ਲਾਉਂਗੇ ਉਹ ਨਹੀਂ ਪ੍ਰਭਾਵਿਤ ਹੋਣਗੇ? ਇੱਥੇ ਪਹਿਲਾਂ ਜੇ ਉੱਥੇ ਪਾਣੀ ਚੱਲਦਾ, ਉਹਨਾਂ ਨੇ ਉਹ ਕੋਈ ਕੋਈ ਨਕਸ਼ ਦੇਖਿਆ ਨਹੀਂ ਹੈ।
ਪਾਣੀ ਚੱਲਦਾ
ਜਿਹੜੇ ਬੰਦੇ ਤੁਸੀਂ ਕਹਿੰਦੇ ਹੋ, ਫਿਰ ਉਹਨਾਂ ਨੂੰ ਸਾਹਮਣੇ ਤੁਸੀਂ ਕਿਉਂ ਨਹੀਂ ਲੈ ਕੇ ਆ ਰਹੇ ਜੀ, ਜਿਹੜੇ ਤੁਹਾਡੇ ਪਿੰਡ ਦੇ ਆ ਜੀ? ਹਾਂਜੀ।
ਆਉਣ ਵਾਲੇ ਟਾਈਮ 'ਚ ਉਹ ਬੰਦਿਆਂ ਨੂੰ ਲਿਆਉਂਗੇ, ਸਾਹਮਣੇ ਲੈ ਕੇ ਆਉਂਗੇ। ਜਿਹੜੇ ਜਿਹੜੇ ਬੰਦੇ ਆ, ਕਿ ਸਿਰਫ ਦੋ ਬੰਦੇ ਆ ਜੀ, ਆਉਣ ਵਾਲੇ ਟਾਈਮ 'ਚ ਉਹ ਤੁਹਾਡੇ ਸਾਹਮਣੇ ਕਰ ਦਾਂਗੇ ਜੀ।
ਜਿਹੜੇ ਉਹ ਦੋ ਬੰਦੇ ਜੀ, ਉਹਨਾਂ ਨੇ ਆਪਣੀ ਦੇ ਦਿੱਤੀ ਹੋਣੀ ਜੀ।
ਉਹਨਾਂ ਦੇ ਹੈ ਉਹ ਕੁਛ ਨਹੀਂ, ਥੋੜੀ ਬਹੁਤੀ ਆਉਂਦੀ ਹੈ ਜੀ। ਹਾਂਜੀ, ਉਹਨਾਂ ਨੂੰ ਤਾਂ ਕੁਛ ਵੀ ਨਹੀਂ ਹੈ ਜੀ।
ਅੱਛਾ।
ਹਾਂਜੀ, ਬਹੁਤਾ ਬਾਈਕ ਲੱਗੇ ਹੋਏ, ਯਾੜਨ ਲੱਗੇ ਹੋਏ ਜੀ ਪਿੰਡ ਦੇ ਨੂੰ।
ਰਾਜਨੀਤੀ ਕਰਦੇ ਆ ਜੀ, ਬਸ ਰਾਜਨੀਤੀ ਕਰਦੇ ਆ। ਅਸੀਂ ਤਾਂ ਬਹੁਤ ਵਧੀਆ ਮੌਜਾਂ ਕਰ ਰਹੇ ਜੀ ਪੰਜ ਸੱਤ ਪੁਸਤਾਂ ਦੇ।
ਚੰਗੇ ਨਹੀਂ ਨਾ ਲੱਗਦੇ।
ਸਾਡੀ ਜ਼ਮੀਨ ਥੋੜੋ, ਸਾਡੇ ਕੋਲ ਤਾਂ ਸੋਨੇ ਦੀ ਚਿੜੀ ਹੈ।
ਉਹਨਾਂ ਨੂੰ ਚੰਗੇ।
ਅਸੀਂ ਸੋਨੇ ਦੀ ਚਿੜੀ ਕਿਉਂ ਦਈਏ ਕਿਸੇ ਨੂੰ? ਸੋਨੇ ਦੀ ਚਿੜੀ ਤੇ ਕੀਮਤੀ ਜਗ੍ਹਾ ਕੋਈ ਚੀਜ਼ ਹੈ ਉਹ ਨਹੀਂ।
ਸੋਨੇ ਬਦਲੇ ਜੇ ਤੁਹਾਨੂੰ ਉਹ ਹੀਰੇ ਦੇ ਰਹੇ ਕਹਿੰਦੇ ਜੀ ਅਸੀਂ।
ਮਹਾਰਾਜ, ਸਾਨੂੰ ਸੋਨਾ ਹੀ ਚਾਹੀਦਾ, ਸੋਨੇ ਦੀ ਚਿੜੀ ਚਾਹੀਦੀ ਹੈ ਅਸੀਂ। ਸਾਨੂੰ ਕੋਈ ਹੀਰਾ ਨਹੀਂ, ਕੋਈ ਪਲਾਟ ਨਹੀਂ, ਕੁਛ ਨਹੀਂ ਚਾਹੀਦਾ। ਇਹ ਸਰਕਾਰ ਵਰਦਾ ਸਰਕਾਰ ਦੇ ਸਾਨੂੰ ਪਤਾ ਹਾਲਤਾਂ ਦਾ, ਜਿਹੜੀ ਸਰਕਾਰ ਕਹਿੰਦੀ ਕਲੋਨੀਆਂ ਪਾਸ ਕਰੂੰਗੇ, ਫਲਾਣਾ ਕਰੂੰਗੇ।
ਤੁਸੀਂ ਕਿਹੜੀ ਪਾਰਟੀ ਨਾਲ ਜੁੜੇ? ਤੁਸੀਂ ਕਾਂਗਰਸ ਤਾਂ ਨਹੀਂ, ਕਿਉਂਕਿ ਬਰਿੰਦਰ ਢਿੱਲੋਂ ਵੀ ਅੱਜ ਇੱਥੇ ਆਏ ਆ ਜੀ।
ਪਾਰਟੀ 'ਚ ਨਹੀਂ, ਮੈਂ ਜਿਹੜਾ ਸੱਚਾ ਕੰਮ ਕਰਦਾ, ਸੱਚਾ ਤਾਂ ਲੋਕਾਂ ਦੀ ਸੇਵਾ ਕਰਦਾ ਕੁਰਸੀ ਬੈਠ ਕੇ, ਅਸੀਂ ਉਹਦੇ ਨਾਲ ਹੈ। ਸਰਕਾਰ ਕਲੋਨੀਆਂ ਕਹਿੰਦੀ ਚੰਗੀਆਂ ਦਊਂਗੀ। ਹੁਣ ਮੈਂ ਤੁਹਾਨੂੰ ਆਪਣੀ ਗੱਲ ਦੱਸਦਾ, ਰੋਪੜ ਦੇ ਰੋਡਵੇ ਦੀ ਬੱਸ ਵਿੱਚ ਬੈਠੇ ਆ, ਸਰਹੰਦ ਜਾ ਕੇ ਦੋਏ ਟਾਇਰ ਚੱਕੇ ਖੁੱਲ ਗਏ। ਇਹ ਸਰਕਾਰ ਕਿਹੜੀਆਂ ਕਲੋਨੀਆਂ ਦੇ ਕੇ ਲੋਕਾਂ ਨੂੰ ਵਸਾ ਦੂਗੀ?
ਬਿਲਕੁਲ ਬਿਲਕੁਲ।
ਉਹਦੇ ਬਾਅਦ ਫੇਰ ਗਿਆ ਡਰਾਈਵਰ ਇਹਨਾਂ ਦੇ ਡਿਪੂ 'ਚ, ਡਿਪੂ ਵਾਲੇ ਨੂੰ ਕਹਿੰਦੇ ਵੀ ਫਲਾਣਾ ਨੰਬਰ ਗੱਡੀ ਲੈ ਜਾ, ਉਹਨੂੰ ਸੈਲ ਮਾਰੀ, ਉਹਦੇ ਇੰਜਣੇ ਨਹੀਂ। ਅਸੀਂ ਸਰਕਾਰ ਪਰ ਕਿਆ ਆਸ ਰੱਖੂਗੇ?
ਸਾਨੂੰ ਕਿਆ ਚਲਾਉਣਾ ਇਹਨਾਂ ਨੇ ਜੇ ਬੱਸ ਨਹੀਂ ਚੱਲਦੀ।
ਅਸੀਂ ਤਾਂ ਇਹਨਾਂ ਮੂਹਰੇ ਹੱਥ ਬੰਨ੍ਹਤੇ, ਸਾਨੂੰ ਰੋਟੀ ਖਾਣ ਦਿਓ, ਹੀਰ ਰਾਂਝਾ ਗਾਉਣ ਦਿਓ, ਸਾਨੂੰ ਤੁਹਾਡੇ ਵਿਕਾਸ ਦੀ ਲੋੜ ਨਹੀਂ। 5 ਸਾਲ ਵਾਸਤੇ ਤੁਸੀਂ ਆ ਗਏ, ਸਾਲ ਇੱਕ ਰਹਿ ਗਿਆ, ਤੁਹਾਨੂੰ ਤੋਰ ਦੇਣਾ, ਮੁੜ ਕੇ ਆਪਣੇ ਘਰਾਂ ਜਾਇਓ। ਤੁਹਾਡਾ ਕੋਈ ਝੋਲਾ ਚੱਕਣ ਵਾਲਾ ਪਿੰਡ
25 ਸਾਲ ਰਾਜ ਕਰਨਾ ਜੀ ਉਹ ਕਹਿੰਦੇ।
ਹੈ ਜੀ?
25 ਸਾਲ।
ਬਾਦਲ ਵੀ 25 ਸਾਲ ਕਹਿੰਦਾ ਤਾ, ਕਿੱਥੇ ਗਿਆ? 117 ਚੋਂ ਦੋ ਰਹਿ ਗਈਆਂ, ਇਹਨਾਂ ਦੀ ਇੱਕ ਵੀ ਨਹੀਂ ਰਹਿਣੀ। ਇਹ ਲੋਕ ਹੀ ਕੁਰਸੀ ਬਿਠਾਲਦੇ ਆ, ਲੋਕ ਹੀ ਤਾਰ ਦਿੰਦੇ।
ਲੋਕੇ ਨਾਲੇ ਹਾਰ ਪਾ ਕੇ ਤਾਰ।
ਬਸ।
1.5 ਸਾਲ ਦੇ ਬਾਅਦ ਪਿੰਡਾਂ 'ਚ ਵੜ ਕੇ ਦਿਖਾ ਦੇਵੇ, 1.5 ਸਾਲ ਦੇ ਬਾਅਦ ਕਿਸੇ ਨੇ ਨਹੀਂ ਵੜਨ ਦੇਣਾ ਜਾਂ ਚੋਣ ਜਾਬਤਾ ਲੱਗ ਗਿਆ।
ਉਹਨਾਂ ਨੂੰ ਵੀ ਨਹੀਂ, ਤੁਸੀਂ ਪਹਿਲਾਂ ਇਹਨਾਂ ਨੂੰ ਕਿਹਾ ਸੀ, ਪਹਿਲਾਂ ਅਕਾਲੀਆਂ ਕਾਂਗਰਸੀ ਨੂੰ ਕਹਿੰਦੇ ਸੀ ਹੁਣ ਵੜ ਕੇ ਦਿਖਾਇਓ, ਆਮ ਆਦਮੀ ਪਾਰਟੀ ਲਿਆਂਦੀ, ਹੁਣ ਉਹਨਾਂ ਨੂੰ ਕਹਿੰਦੇ ਆ, ਫਿਰ ਹੁਣ ਤੁਹਾਨੂੰ ਕਾਂਗਰਸ ਵਾਲੀ ਚੰਗੀ ਲੱਗਣ ਲੱਗ ਗਈ ਜੀ ਜਾਂ ਅਕਾਲੀ ਚੰਗੇ ਲੱਗ?
ਕੋਈ ਚੰਗਾ ਨਹੀਂ ਲੱਗਦਾ। ਜਿਹੜਾ ਅੱਜ ਦੇ ਦਿਨ ਸਾਡੇ ਕੋਲ ਦੁੱਖ ਦੇ ਟਾਈਮ ਸਾਡੇ ਕੋਲ ਆਊਗਾ, ਸਿਆਣੇ ਵੀ ਕਹਿੰਦੇ ਜਿਹੜਾ ਦੁੱਖ ਦੀ ਘੜੀ 'ਚ ਤੁਹਾਡੇ ਕੋਲ ਖੜੂਗਾ, ਉਹਦਾ ਸਾਰੀ ਉਮਰ ਤੁਸੀਂ ਸਾਥ ਦਿਓ। ਅੱਜ ਸਾਡੇ ਔਖੇ ਵੇਲੇ ਟਾਈਮ
ਜਿਨ੍ਹਾਂ ਨੇ ਪਹਿਲਾਂ ਤੁਹਾਨੂੰ ਦੁੱਖ ਦਿੱਤੇ, ਉਹੀ ਅੱਜ ਦੁੱਖ ਦੇ ਵਿੱਚ ਖੜਨ ਲੱਗੇ, ਕਿ ਉਹਨਾਂ ਨੂੰ ਤੁਸੀਂ ਕਹਿੰਦੇ?
ਕੋਈ ਦੁੱਖ ਨਹੀਂ ਦਿੱਤਾ, ਕੋਈ ਦੁੱਖ ਨਹੀਂ ਦਿੱਤਾ, ਇੰਨਾ ਦੁੱਖ ਨਹੀਂ ਦਿੱਤਾ। ਜੇਕਣੇ ਕਰਤਾਰ ਰਮਲੇ ਦਾ ਗਾਣਾ ਆਇਆ ਤਾਂ ਕਹਿੰਦਾ ਵਿਆਹ ਮਕਲਾਵੇ ਬਥੇਰੇ ਦੇਖੇ ਪਰ ਹੱਥੋਂ ਪਾਈ ਨਹੀਂ ਦੇਖੀ। ਇਹ ਤਾਂ ਸਾਲੀ ਹੱਥੋਂ ਪਾਈ ਹੈ।
ਬਿਲਕੁਲ।
ਜਿਨ੍ਹਾਂ ਨਾਲ ਪਲਾਟ ਲੈ ਕੇ ਪਾਤਾ 10 ਲੱਖ ਰੁਪਈਏ ਦਾ ਮਕਾਨ ਪਰ ਲਾਇਆ, 2 ਲੱਖ ਦਾ ਪਲਾਟ ਲਿਆ
ਹੰਡਾਈ ਹੋਈ ਆ ਬਾਈ ਬਜ਼ੁਰਗ ਨੇ।
ਇਹ ਅਸਲ 'ਚ ਗਾਣੇ ਨਹੀਂ ਆਏ, ਤੁਹਾਡਾ ਦੁੱਖ ਬੋਲਦਾ।
ਉਹਨੂੰ।
ਬਿਲਕੁਲ ਬਿਲਕੁਲ।
ਦੁੱਖ ਹੈ ਜੀ ਸਾਡਾ, ਸਾਡਾ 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 ਮਰਨ ਹੋਇਆ ਹੋਇਆ।
ਬੱਸਾਂ ਬਹਿ ਬਹਿ ਕੇ ਗਾਣੇ ਸੁਣ ਕੇ
ਕੀ ਨਾਮ ਤੁਹਾਡਾ ਜੀ?
ਪ੍ਰੇਮ ਸਿੰਘ, ਪਿੰਡ ਰੈਲੋਂ ਕਲਾਂ। ਹੋ ਜਾਣ ਦੇ।
ਪਹਿਲਾਂ ਵੀ ਹੋਏ ਵੀ ਜੀ।
ਉਹ ਮਹਾਰਾਜ, ਜੇ ਜ਼ਮੀਨਾਂ ਲੈ ਲੀਆਂ, ਅਸੀਂ ਭੁੱਖ ਦੇ ਤੋੜੇ ਨਾਲ ਮਰ ਵੀ ਤਾਂ ਜਾਣਾ। ਜੇ ਪਰਚਾ ਹੋ ਜਾਊਗਾ ਜੇਲ੍ਹ 'ਚ, ਰੋਟੀ ਤਾਂ ਸਾਨੂੰ ਮਿਲੇ ਜਾਣੀ ਹੈ।
ਪਰਚੇ ਕਰਾਏ ਵੀ ਸਾਡੇ ਉੱਤੇ ਚੱਡੇ
ਨੇੜੇ ਹੀ ਆ ਨਾਲੇ।
ਅਸੀਂ ਇੰਨਾ ਮਰੇ ਹੋਏ ਨਹੀਂ ਹੈਗੇ।
ਨੇ ਜੀ।
ਖੇਤੀ ਓ ਕਰਦੇ ਰਹੇ ਜੀ ਤੁਸੀਂ ਪਹਿਲਾਂ ਤੋਂ?
ਖੇਤੀ ਉਹ ਕਰਦਾ ਰਿਹਾ ਜੀ, ਖੇਤੀ ਉਹ ਕਰਦਾ। ਫਿਰ ਅਸੀਂ ਤਾਂ ਸਾਡੇ ਤਾਂ ਪੰਜ ਪਿੰਡਾਂ 'ਚ ਰਿਸ਼ਤੇ ਨਹੀਂ ਹੋਣੇ।
ਖੇਤੀ ਤੇ ਨਿਰਭਰ ਹੋ।
ਹੁਣ ਅਗਲਾ ਪੁੱਛਦਾ ਕਿੰਨੀ ਜ਼ਮੀਨ ਹੈ, ਸ਼ਹਿਰ ਦੇ ਨੇੜੇ ਫਿਰ ਤਾਂ ਰਿਸ਼ਤਾ ਹੋ ਜਾਣਾ। ਜਦ ਹੁਣ ਜ਼ਮੀਨ ਹੀ ਨਹੀਂ ਰਹਿਣੀ, ਰਿਸ਼ਤਾ ਕਿਹਨਾਂ ਸਹੁਰੇ ਨਾਲ ਕਰਨਾ?
ਹੁਣ ਤੁਸੀਂ ਕਿਆ ਕਰਨਾ ਰਿਸ਼ਤਾ ਕਰਾ ਕੇ?
ਸਾਡੇ ਨਿਆਣਿਆਂ ਦਾ ਕਰਨਾ, ਸਾਡੇ ਗਾਹਾਂ ਨੂੰ ਤਾਂ ਜੰਮਣੇ ਆ। ਅਸੀਂ ਮਹਾਰਾਜ ਜੀ ਸਾਨੂੰ ਮਰਨਾ ਮਨਜ਼ੂਰ ਹੈ, ਜੇਲ੍ਹ ਜਾਣਾ ਜ਼ਰੂਰ ਹੈ। ਸਾਨੂੰ ਜਿਹੜੀ ਮਰਜ਼ੀ ਸਰਕਾਰ ਮਾਰ ਦੇਵੇ, ਜਿਹੜੀ ਆਮ ਪਾਰਟੀ ਵਾਲੀ ਹੈ, ਅਸੀਂ ਕੋਈ ਪਰਵਾਹ ਨਹੀਂ ਕਰਨੀ। ਸਾਡਾ ਨਾਂ ਤਾਂ ਹੋ ਜੂ ਪੰਜ ਪਿੰਡਾਂ 'ਚ ਬਈ ਫਲਾਣਾ ਮਰ ਗਿਆ ਉਹ ਟਾਈਮ।
ਉਹ ਕਿਉਂਕਿ ਲਗਾਤਾਰ ਪ੍ਰੇਰਿਤ ਕੀਤਾ ਜਾ ਰਿਹਾ, ਪਰ ਕਿਸੇ ਮੰਤਰੀ ਜਾਂ ਵਿਧਾਇਕ ਨੇ ਦਿੱਤੀ ਹੈ ਜ਼ਮੀਨ ਉਹਨਾਂ ਦੀ ਆਈ, ਇਹ ਸਮਝ ਨਹੀਂ ਆਉਂਦੀ।
ਅੱਜ ਤੱਕ ਸਰਕਾਰ ਨੇ ਸਾਨੂੰ ਦਿੱਤਾ ਗਿਆ, ਸਾਡੇ ਬਜ਼ੁਰਗਾਂ ਦੀ ਜ਼ਮੀਨ ਆ, ਅਸੀਂ ਉਹ ਵੀ ਦੇ ਦਈਏ। ਮਰ ਗਏ ਸਾਡੇ ਬਜ਼ੁਰਗ ਲੰਗੋਟਾ ਲਾ ਕੇ ਨੰਗੇ ਪੈਰੀਂ ਚੱਲਦੇ, ਖੂਹ ਹੱਕਦੇ। ਅਸੀਂ ਹੁਣ ਜ਼ਮੀਨਾਂ ਛੱਡ ਦਈਏ, ਫਿਰ ਤਾਂ ਸਾਡਾ ਜੰਮਣ ਦਾ ਹੀ ਕੋਈ ਫਾਇਦਾ ਨਹੀਂ ਹੈਗਾ।
ਨਹੀਂ ਨਹੀਂ, ਛੱਡਣੀ ਇਹਨੂੰ ਕਹਿੰਦੇ, ਮਾਲਕ ਤਾਂ ਤੁਸੀਂ ਹੋ ਰਹੋਗੇ ਜੀ, ਤੁਸੀਂ ਲੋਨ ਵੀ ਲੈ ਸਕਦੇ ਆ।
ਸਾਨੂੰ ਇਹ ਸਰਕਾਰ ਦੀ ਰਣਨੀਤੀ ਦਾ, ਕਾਨੂੰਨਾਂ ਦਾ ਕੋਈ ਮਤਲਬ ਹੀ ਨਹੀਂ ਸਾਨੂੰ। ਲੈਂਡ ਪੋਲਿੰਗ ਕਰ ਦਵੇਂ ਜਾ ਕੇ ਦਿੱਲੀ 'ਚ, ਇਹ ਦਿੱਲੀ ਵਾਲਿਆਂ ਦਾ ਕੱਢ ਤੇ ਉੱਥੇ ਵੀ ਕਹਿੰਦੇ ਅਸੀਂ ਰਾਜ ਕਰੂੰਗੇ। ਹੈਗਾ ਕੋਈ ਦਿੱਲੀ 'ਚ ਇਹਨਾਂ ਦਾ? ਇਹਨਾਂ ਰਹਿਣਾ ਇੱਥੇ ਵੀ ਨਹੀਂ।
ਅਸੀਂ ਤਾਂ ਸਰਕਾਰ ਨੂੰ ਬੇਨਤੀ ਕਰਦੇ ਆ, ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਜਿਹੜਾ ਰੋਪੜ ਜ਼ਿਲ੍ਹਾ, ਇਹਨੂੰ ਪਾਲਿਸੀ ਚੋਂ ਕੱਢ ਦਿੱਤਾ ਜਾਵੇ।
ਹਾਂਜੀ।
ਪਹਿਲਾਂ ਅਸੀਂ ਚੱਢਾ ਸਾਹਿਬ ਨੂੰ ਵੀ ਬੇਨਤੀ ਕਰ ਚੁੱਕੇ ਆ ਵੀ ਤੁਸੀਂ ਸਾਨੂੰ ਆਪਣੀ ਆਵਾਜ਼ ਨਾ ਸੁਣਾਓ, ਲੋਕਾਂ ਦੀ ਆਵਾਜ਼ ਸੁਣੋ ਤੁਸੀਂ, ਜੋ ਲੋਕ ਕਹਿ ਰਹੇ ਆ, ਲੋਕਾਂ ਦਾ ਦਰਦ ਹੈ। ਸਾਨੂੰ ਰਾਤ ਤੋਂ 12 ਵਜੇ ਤੋਂ ਬਾਅਦ ਜਾਗ ਆ ਜਾਂਦੀ ਆ, ਉਸ ਤੋਂ ਬਾਅਦ ਨੀਂਦ ਨਹੀਂ ਆਉਂਦੀ।
ਨਹੀਂ, ਉਹ ਕਹਿੰਦੇ ਇੱਕਣਾ ਤਾਂ ਬੇਚੈਨ ਹੋਣ ਦੀ ਲੋੜ ਨਹੀਂ, ਇਹ ਤਾਂ ਸਹਿਮਤੀ ਹੈ, ਸਹਿਮਤੀ ਹੈ ਜੀ ਵੀ ਨਹੀਂ ਦੇਣੀ ਨਾ।
ਨਹੀਂ, ਸਹਿਮਤੀ ਨਹੀਂ ਹੈ, ਸਹਿਮਤ ਅਸੀਂ ਕਰਾਂਗੇ ਕੀ? ਮਤਲਬ ਸਾਡੇ ਕੋਲ ਰਹਿਣਾ ਕੱਖ ਨਹੀਂ ਆਇਆ ਤੇ ਅਸੀਂ ਕੀ ਕਰਾਂਗੇ 1000 ਗਜ ਦੇ ਪਲਾਟ ਨੂੰ? ਸਾਨੂੰ ਤਾਂ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਤੁਹਾਡੇ ਮਾਧਿਅਮ ਰਾਹੀਂ ਵੀ ਬੇਨਤੀ ਹੈ ਵੀ ਇਹ ਜਿਹੜੀ ਪਾਲਿਸੀ ਆ ਇਹਨੂੰ ਰੱਦ ਕੀਤਾ ਜਾਵੇ। ਨਾ ਦੇਣ ਲੈਣ ਦੀ ਗੱਲੇ ਨਾ ਕਰੋ, ਇਹ ਪਾਲਿਸੀ ਰੱਦ ਕਰ ਦੇਣ। ਸਰਕਾਰ ਪਾਵਰ ਵਿੱਚ ਹੈ, ਉਹਨਾਂ ਕੋਲ ਇਸ ਟਾਈਮ ਪਾਵਰ ਹੈ, ਜੇ ਉਹ ਬਣਾ ਸਕਦੀ ਪਾਲਿਸੀ ਨੂੰ ਤਾਂ ਸਰਕਾਰ ਲੋਕਾਂ ਦੀ ਆਵਾਜ਼ ਸੁਣ ਕੇ ਉਹਨੂੰ ਰੱਦ ਵੀ ਕਰ ਸਕਦੀ ਹੈ। ਬੇਨਤੀ ਹੈ ਸਾਡੀ ਹੱਥ ਜੋੜ ਕੇ ਵੀ ਚੱਢਾ ਸਾਹਿਬ ਨੂੰ ਵੀ ਅਸੀਂ ਹੱਥ ਜੋੜ ਕੇ ਬੇਨਤੀ ਕੀਤੀ ਆ ਤੇ ਤੁਹਾਡੇ ਥਰੂ ਵੀ ਅਸੀਂ ਭਗਵੰਤ ਮਾਨ ਜੀ ਨੂੰ ਵੀ ਅਸੀਂ ਵੋਟਾਂ ਪਾਈਆਂ, ਇਹਨਾਂ ਨੂੰ ਚੁਣਿਆ। ਅਸੀਂ ਇੰਨਾ ਨਹੀਂ ਸੀ ਪਾਣਾ ਵੀ ਸਾਡੇ ਨਾਲ ਇੰਨਾ ਮਾੜਾ ਹੋ ਜਾਏਗਾ।
ਤੁਸੀਂ ਵੀ ਪਹਿਲਾਂ ਵੋਟਾਂ ਪਾਈਆਂ ਜੀ ਵੈਸੇ ਇਹਨਾਂ ਨੂੰ ਜੀ, ਸਰਕਾਰ ਲਿਆਉਣ ਨੂੰ?
ਕਿਹਨੂੰ ਜੀ?
ਦੂਇਆਂ ਤੋਂ ਦੁਖੀ ਸੀਗੇ ਤੁਸੀਂ?
ਉਹ ਅਸੀਂ ਤਾਂ ਆਮ ਨੂੰ ਪਾਈਆਂ ਹੀ ਨਹੀਂ, ਇਹ ਤਾਂ ਪਤਾ ਨਹੀਂ ਕਿੱਥੇ ਦੇ ਕਿਵੇਂ ਵੋਟਾਂ ਪੈ ਗਈਆਂ।
ਆਹੀ ਤਾਂ ਭੁਲੇਖਾ ਵੀ 92 ਇਹੀ ਲੋਕਾਂ ਨੂੰ ਦਿਖੀ ਗਏ। ਦੂਜੀਆਂ ਸਰਕਾਰਾਂ ਨਾਲ ਲੋਕ ਰੱਜੇ ਨਹੀਂ ਤੇ ਉਹਨਾਂ ਨੂੰ ਤੁਹਾਨੂੰ ਪੈਨਸ਼ਨਾਂ ਦਿੱਤੀਆਂ ਨਹੀਂ ਤੀਆਂ, ਲਿਮਟਾਂ ਮਾਫ ਨਹੀਂ ਤੇ ਕਰੀਆਂ।
ਨਹੀਂ, ਜੇ ਤੁਸੀਂ ਇਹਨਾਂ ਨੂੰ ਨਹੀਂ ਪਾਈਆਂ, ਫਿਰ ਪਹਿਲੇ ਜਿਹੜੇ ਜਿਨ੍ਹਾਂ ਨੇ ਆਪਾਂ ਕਹਿੰਦੇ ਵੀ 70 ਸਾਲਾਂ ਤੋਂ ਕਾਂਗਰਸੀ ਅਕਾਲੀ ਭਾਈ ਮਿਲ ਕੇ ਲੁੱਟਦੇ ਆਉਂਦੇ, ਉਹਨਾਂ ਨੂੰ ਪਾਤੀ ਕਿਸੇ ਨੂੰ ਤੁਸੀਂ?
ਉਹ ਮਹਾਰਾਜ ਹੱਥੋਂ ਪਾਈ ਨਹੀਂ ਤੀ ਉਹਨਾਂ ਨਾਲ ਕਰੀ, ਬਾਕੀ ਸਰਕਾਰਾਂ ਨਾਲ, ਨਾ ਅਕਾਲੀਆਂ ਨੇ ਕਰੀ ਨਾ ਕਾਂਗਰਸ ਨਾਲ।
ਇਹ ਵੀ ਤਾਂ ਤੁਹਾਨੂੰ ਇਹੀ ਕਹਿ ਰਹੇ ਵੀ ਹੱਥੋਂ ਪਾਈ ਨਹੀਂ ਹੋਣੀ ਭਾਈ, ਸਹਿਮਤੀ, ਜਾਂ ਜੇ ਅਸਹਿਮਤ ਹੋ ਤੁਸੀਂ ਤਾਂ ਠੀਕ ਹੈ, ਨਹੀਂ ਆਪਾਂ।
ਮਹਾਰਾਜ ਜੀ ਸਾਡੀ ਸਹਿਮਤੀ ਹੈ ਉਹ ਨਹੀਂ, ਬਿਲਕੁਲ ਹੀ ਨਹੀਂ ਸਹਿਮਤੀ। ਸਹਿਮਤੀ ਨਹੀਂ ਹੈ, ਨਹੀਂ ਹੈ, ਨਹੀਂ ਹੈ, ਨਹੀਂ ਹੈ ਸਹਿਮਤੀ। ਇਹ ਆਪਣਾ ਕਾਨੂੰਨ ਵਾਪਸ ਲੈ ਲਓ, ਉਸੇ ਤਰ੍ਹਾਂ ਅਖਬਾਰ ਦੇ ਵਿੱਚ ਪਾ ਕੇ ਦੇ ਦਿਓ ਵੀ ਸਾਡੇ ਨੰਬਰ ਕੱਟ ਦਿਓ।
ਬਿਲਕੁਲ, ਸੋ ਬਿਲਕੁਲ ਜੀ, ਸਮਰਾਲਾ ਪਿੰਡ ਰੂਪਨਗਰ ਜ਼ਿਲ੍ਹੇ ਦਾ ਪਿੰਡ ਹੈ, ਜਿਹਦੇ ਵਿੱਚ ਚਰਚਾ ਸੀਗੀ ਰੈਲੋਂ ਤੇ ਸਮਰਾਲਾ ਦੇ ਕੁਝ ਕਿਸਾਨ ਜਿਹੜੇ ਤਿਆਰ ਹੋਏ ਆ ਜ਼ਮੀਨ ਦੇਣ ਦੇ ਲਈ ਆਪਣੀ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ, ਪਰ ਇਹਨਾਂ ਲੋਕਾਂ ਨੇ ਸਪਸ਼ਟ ਕੀਤਾ ਵੀ ਇੱਥੇ 100 ਕੀ 101% ਲੋਕ ਜਿਹੜੇ ਹੈਗੇ ਨੇ ਉਹ ਇਸ ਪਾਲਿਸੀ ਦੇ ਵਿਰੁੱਧ ਹੈ ਤੇ ਇਸ ਪਾਲਿਸੀ ਨੂੰ ਵਾਪਸ ਲੈਣ ਦੀ ਗੱਲ ਜਿਹੜੀ ਹੈਗੀ ਹੈ ਸਰਕਾਰ ਦੇ ਅੱਗੇ ਅਪੀਲ ਕੀਤੀ ਜਾ ਰਹੀ ਹੈ ਵੀ ਇਹਨੂੰ ਵਾਪਸ ਕੀਤਾ ਲਿਆ ਜਾਵੇ। ਤੇ ਪ੍ਰੇਮ ਸਿੰਘ ਹੋਰਾਂ ਨੇ ਵੀ ਗੱਲਬਾਤ ਕੀਤੀ ਜਾਂ ਪਿੰਡ ਦੇ ਲੋਕਾਂ ਨੇ ਗੱਲਬਾਤ ਕੀਤੀ ਹੈ ਵੀ ਅਸੀਂ ਤਾਂ ਥੋੜ੍ਹੀਆਂ ਜ਼ਮੀਨਾਂ ਦੇ ਨਾਲ ਸਿਰਫ ਗੁਜ਼ਰਾਨ ਜੋਗਾ ਸਾਡਾ ਚੱਲਦਾ ਗੁਜ਼ਾਰਾ ਚੱਲਦਾ ਹੈ, ਉਨੀ ਕੁ ਸਾਡੇ ਕੋਲ ਜ਼ਮੀਨ ਹੈ ਜਿਹਦੇ ਨਾਲ ਘਰ ਦਾ ਮੁਸ਼ਕਲ ਦੇ ਨਾਲ ਗੁਜ਼ਾਰਾ ਚੱਲਦਾ, ਸਾਤੋਂ ਇਹ ਵੀ ਜ਼ਮੀਨਾਂ ਨਾ ਖੋਹੀਆਂ ਜਾਣ। ਤੇਜਿੰਦਰ ਸਿੰਘ ਦੇ ਨਾਲ ਜਗਦੀਪ ਸਿੰਘ ਥਲੀ, Punjabi lok channel.